ਮੇਰਾ ਨਾਮ ਸੀਮਾ ਹੈ ਸਰ। ਮੈਂ ਸਤਾਈ ਸਾਲ ਤੋਂ ਉੱਥੇ ਪਾਰਲਰ ਚਲਾ ਰਹੀ ਹਾਂ। ਕਦੀ ਸਾਡੇ ਨਾਲ ਇਦਾਂ ਕੁਝ ਹੋਇਆ ਨਹੀਂ ਆ ਤੇ ਪਹਿਲੀ ਵਾਰੀ ਇਦਾਂ ਹੀ ਕੋਈ ਬੰਦਾ ਆਇਆ। ਮੈਂ ਘਰ ਨਹੀਂ ਸੀ ਉਸ ਟਾਈਮ ਤੇ, ਬੱਚੇ ਇਕੱਲੇ ਸੀ, ਕੰਮ ਕਰ ਰਹੇ ਸੀ ਤੇ ਉਹ ਪਿਸਤੌਲ ਤੇ ਨਾਲ ਲੈ ਕੇ ਆਇਆ ਦਾਤਰ। ਬੱਚੇ ਦੇ ਉਂਗਲ ਤੇ ਵੀ ਲੱਗੀ ਹੈ ਸੱਟ। ਬਚਾਉਣ ਦੀ ਬਥੇਰੀ ਕੋਸ਼ਿਸ਼ ਕੀਤੀ ਆ। ਮੇਰੇ ਕੋ ਇਹੀ ਮੰਗ ਆ ਵੀ ਸਾਡੀ ਰੱਖਿਆ ਕੀਤੀ ਜਾਵੇ। ਕੱਲ ਨੂੰ ਸਾਡੇ ਨਾਲ ਕੁਝ ਵੀ ਹੋ ਸਕਦਾ ਬੱਚਿਆਂ ਨਾਲ ਜੀ। ਸਾਡੇ ਬੱਚਿਆਂ ਨਾਲ ਬੜੀ ਖਿੱਚ ਧੂ ਹੋਈ। ਸਾਡੇ ਬੱਚੇ ਦੇ ਹੱਥ ਤੇ ਸੱਟ ਲੱਗੀ, ਨਾਲੇ ਉਹਦੀ ਚੈਨੀ ਵੀ ਖੋਹ ਕੇ ਲੈ ਗਿਆ ਵਾ। ਕੱਲ ਨੂੰ ਸਾਡੇ ਬੱਚਿਆਂ ਨੂੰ ਜਾਂ ਘਰ ਵੀ ਕਿਸੇ ਨੂੰ ਖਤਰਾ ਹੈਗਾ ਜਾਨ ਤੋਂ। ਸਾਡੀ ਮੰਗ ਇਹੀ ਆ ਵੀ ਸਾਡਾ ਕੁਛ ਨਾ ਕੁਛ ਹੱਲ ਕੀਤਾ ਜਾਵੇ। ਸਤਾਈ ਸਾਲ ਤੋਂ ਕਦੀ ਨਹੀਂ ਕਦੀ ਇਦਾਂ ਦੀ ਪ੍ਰੋਬਲਮ ਆਈ ਸਾਡੇ ਨਾਲ ਸਰ। ਮੰਗ ਇਹੀ ਹੈ ਮੇਰੇ ਬੱਚਿਆਂ ਦੀ ਤੇ ਸਾਡੇ ਪਰਿਵਾਰ ਦੀ ਰੱਖਿਆ ਹੋਣੀ ਚਾਹੀਦੀ। ਸਾਨੂੰ ਕੋਈ ਨਾ ਕੋਈ ਇਨਸਾਫ ਚਾਹੀਦਾ ਹੈ। ਸਾਡੇ ਕੋਲ ਤਿੰਨ ਵਜੇ ਦਾ ਟਾਈਮ ਸੀ ਸਰ। ਨਹੀਂ, ਪੁਲਿਸ ਨਹੀਂ ਕੋਈ, ਨਾ ਕੋਈ ਪੁਲਿਸ ਆਈ ਤੇ ਨਾ ਹੀ ਕੋਈ ਆਇਆ ਸਾਡੇ ਕੋਲ। ਕੰਪਲੇਂਟ ਦਿੱਤੀ ਗਈ ਸਾਡੇ ਕੋਲ।
ਵਗੈਰਾ ਆਈ ਹੈ ਸਾਹਮਣੇ?
ਹਾਂਜੀ।